ਤੁਸੀਂ ਆਪਣੀ ਬੁੱਧੀ ਦੇ ਤਲ ਤੇ ਵਾਚੋਗੇ ਤਾਂ ਤੁਸੀਂ ਘਾਟਾ ਖਾਓਗੇ। ਜਦੋਂ ਆਪਣੀ ਬੁੱਧੀ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਤੇ ਵੀ ਸ਼ੰਕਾ ਕਰੋਗੇ, ਮਹਾਤਮਾ ਤੇ ਸ਼ੰਕਾ ਕਰੋਗੇ, ਇਤਿਹਾਸ ਤੇ ਸ਼ੰਕਾ ਕਰੋਗੇ। ਜਿਵੇਂ ਬਹੁਤ ਵਾਰੀ ਕਹਿ ਦਿੰਦੇ ਬਾਬਾ ਦੀਪ ਸਿੰਘ ਬਿਨਾਂ ਸਿਰ ਤੋਂ ਨਹੀਂ ਲੜਿਆ। ਮੈਂ ਕਿਹਾ ਫਿਰ ਤੇਰੇ ਵਰਗਾ ਹੁੰਦਾ ਹੈ ਵੀ ਆਪਾਂ ਤੜਕੇ ਉੱਠਣਾ ਨਹੀਂ, ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ, ਇਸ਼ਨਾਨ ਕਰਨਾ ਨਹੀਂ ਤੇ ਗੱਲਾਂ ਕਰਨੀਆਂ, ਬਾਬਾ ਦੀਪ ਸਿੰਘ ਬਿਨਾਂ ਸਿਰ ਤੋਂ ਕਿਵੇਂ ਲੜ ਪਿਆ? ਉਹ ਤੇਰੇ ਵਰਗੇ ਥੋੜੀ ਸੀ। ਉਹਨਾਂ ਦਾ ਜੀਵਨ ਤੇ ਪੜ੍ਹੋ। 12 ਸਾਲ ਦਮਦਮਾ ਸਾਹਿਬ ਤਖਤ ਸਾਹਿਬ ਦੇ ਥੱਲੇ ਭੋਰਾ ਬਣਿਆ, ਇੱਕ ਮੁੱਠ ਛੋਲਿਆਂ ਤੇ ਇੱਕ ਕੁੱਜੇ ਜਲ ਦੇ ਨਾਲ ਗੁਜ਼ਾਰਾ ਕਰਨ ਵਾਲੇ ਸੀ। ਚਾਰ ਗੁਰੂ ਗ੍ਰੰਥ ਸਾਹਿਬ ਹੱਥੀਂ ਲਿਖੇ ਉਹਨਾਂ ਨੇ। ਆਏ ਨਹੀਂ 70-80 ਸਾਲ ਦੀ ਉਮਰ 'ਚ ਖੰਡਾ ਖੜਕਾਤਾ ਤੇ ਬਿਨਾਂ ਸਿਰ ਤੋਂ ਲੜੇ। ਗੱਲਾਂ ਸੀ ਉਹਨਾਂ ਦੀਆਂ ਕਰਨੀਆਂ, ਆਪ ਦੀ ਕੋਈ ਕਮਾਈ ਨਹੀਂ, ਆਪ ਦਾ ਕੋਈ ਨਿਤਨੇਮ ਨਹੀਂ। ਬਿਨਾਂ ਇਬਾਦਤ ਤੋਂ ਕਦੇ ਸ਼ਹਾਦਤ ਨਹੀਂ ਹੁੰਦੀ। ਜੇ ਸ਼ਹਾਦਤ ਹੋਏਗੀ ਤੇ ਇਬਾਦਤ ਕਰਨੀ ਪਏਗੀ, ਜੇ ਬੰਦਗੀ ਹੈ ਫਿਰ ਹੀ ਸ਼ਹੀਦ ਹੋਇਆ ਜਾਏਗਾ, ਨਹੀਂ ਕੋਈ ਸ਼ਹੀਦ ਨਹੀਂ ਹੁੰਦਾ। ਗੱਲਾਂ ਉਹਨਾਂ ਦੀਆਂ ਕਰਨੀਆਂ ਤੇ ਪੱਲੇ ਕੁਝ ਵੀ ਨਹੀਂ, ਪੱਲੇ ਧੇਲਾ ਨਹੀਂ ਤੇ ਕਰਦੇ ਮੇਲਾ ਮੇਲਾ, ਉਹ ਕਹਾਣੀ ਸਾਡੀ ਹੈ। ਇਹਨੂੰ ਬੁੱਧੀ ਤਲ ਤੇ ਨਾ ਵਾਚੋ, ਇਹਨੂੰ ਵਾਚੋ ਵੀ ਸਤਿਗੁਰੂ ਵਾਕਈ ਇਦਾਂ ਦੇ ਹੈ। ਸਾਡਾ ਇਤਿਹਾਸ ਵਿਲੱਖਣ ਹੈ। ਅਸੀਂ ਉਹਨਾਂ ਦੀ ਅੰਸ਼ ਬੰਸ ਹਾਂ, ਅਸੀਂ ਭਾਈ ਜੈਤੇ ਦੀ ਅੰਸ਼ ਬੰਸ ਹਾਂ, ਅਸੀਂ ਬਾਬਾ ਦੀਪ ਸਿੰਘ ਦੀ ਅੰਸ਼ ਬੰਸ ਹਾਂ, ਅਸੀਂ ਉਹਨਾਂ ਦੇ ਪਰਿਵਾਰਾਂ ਚੋਂ ਹਾਂ। ਇੱਦਾਂ ਆਪਣੇ ਆਪ ਨੂੰ ਮਹਿਸੂਸ ਕਰਾਂਗੇ, ਫਿਰ ਜਾ ਕੇ ਗੱਲ ਬਣਨੀ ਹੈ। ਅਸੀਂ ਫਿਰਦੇ ਕਿਤੇ ਹੋਰ ਹਾਂ। ਤੋ ਰਾਓ ਵਿਚਾਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਫਿਰ ਇੱਕ ਗੱਲ ਹੈ, ਜੇ ਸਾਨੂੰ ਵੇਖਣਾ ਹੈ ਨਾ, ਇੱਕ ਧਾਗਾ ਬੰਨ੍ਹ ਲੈ ਸਾਡੀ ਗਰਦਨ ਦੇ ਉੱਤੇ, ਜੇ ਤੇ ਤੇਰੀ ਕਿਰਪਾਨ ਸਾਡਾ ਇੱਕ, ਅਸੀਂ ਪਾਠ ਕਰਾਂਗੇ ਜਪਜੀ ਸਾਹਿਬ ਦਾ, ਤੇ ਜਦੋਂ ਅਖੀਰ ਹੋਏਗੀ ਅਸੀਂ ਸਿਰ ਨਿਵਾ ਦਿਆਂਗੇ, ਤੂੰ ਇੱਕੋ ਵਾਰੀ 'ਚ ਸਾਡਾ ਸਿਰ ਲਾਹ ਦੀਂ, ਸਾਨੂੰ ਪਤਾ ਹੈ।